ਹਾਂਜੀ ਮੰਮੀ, ਮੈਂ ਨਾ ਕਿਤੇ ਲਾਈਨ ਪੜ੍ਹੀਆਂ ਸੀਗੀਆਂ, ਬੜੀਆਂ ਸੋਹਣੀਆਂ ਸੀ, ਵੀ ਦੇਖੀ ਚੱਲ ਮਰਦਾਨਿਆ ਰੰਗ ਉਸ ਕਰਤਾਰ ਦੇ, ਉਹ ਆਪੇ ਮਰ ਜਾਂਦੇ ਜਿਹੜੇ ਦੂਜਿਆਂ ਨੂੰ ਮਾਰਦੇ।
ਵੈਸੇ ਨਾ ਬਹੁਤ ਸਟਰਗਲ ਕਰ ਰਹੀ ਹੋ ਦੋਨੇ ਮਾਵਾਂ ਧੀਆਂ। ਰੱਬ ਨਾ ਤੁਹਾਡੀ ਮਿਹਨਤ ਨੂੰ ਫਲ ਇੱਕ ਦਿਨ ਜ਼ਰੂਰ ਲਾਊਗਾ।
ਹੈਂ ਮੰਮੀ, ਇਹ ਆਫਰ ਕਦੋਂ ਆਈ? ਤੁਸੀਂ ਤਾਂ ਮੈਨੂੰ ਦੱਸਿਆ ਹੀ ਨਹੀਂ।
ਉਹ ਮੁੱਦੇ ਦੀ ਗੱਲ ਤਾਂ ਤੂੰ ਹੁਣ ਦੱਸੀ ਆ। ਆਹ ਜੈਕਟ ਪਾ ਕੇ ਨਾ ਮਾਮੀ ਘਰੇ ਜਾ ਤੇ ਉੱਥੇ ਜਾ ਕੇ ਨਾ ਰਾਧਿਕਾ ਦੀ ਸਕੂਟਰੀ ਦਾ ਰਾਧਿਕਾ ਨਾਲ ਅਫਸੋਸ ਕਰਿਆ।
ਗੱਲ ਮੰਮੀ ਇਲਜ਼ਾਮ ਦੀ ਨਹੀਂ ਹੈਗੀ, ਤੁਹਾਡਾ ਮੁੰਡਾ ਨਾ ਗਲਤ ਰਾਹੇ ਤੁਰ ਗਿਆ, ਨਸ਼ਿਆਂ ਤੇ ਲੱਗ ਗਿਆ ਉਹ।
ਆ ਜੁੱਤੀ ਪਈ ਇੱਥੇ ਕਿੱਥੇ? ਮੈਂ ਤੇਰੇ ਖਿੱਚ ਕੇ ਮਾਰਾਂ। ਕਦੇ ਤੂੰ ਉਹਨੂੰ ਚੋਰ ਕਹੀ ਜਾਨੀ, ਕਦੇ ਉਹਨੂੰ ਤੂੰ ਨਸ਼ੇੜੀ ਕਹੀ ਜਾਨੀ ਹੈ।
ਮੰਨਦੀ ਆ, ਮਾੜਾ ਮੋਟਾ ਐਬ ਤੇ ਹਰ ਇੱਕ ਬੰਦੇ ਨੂੰ ਹੁੰਦਾ, ਪਰ ਤੁਹਾਡੇ ਮੁੰਡੇ ਨੂੰ ਐਬ ਉਹ ਲੱਗਦਾ ਪਿਆ ਵਾ ਜਿਹਦੇ ਨਾਲ ਬੰਦੇ ਦੀ ਜ਼ਿੰਦਗੀ ਜਾਂ ਤੇ ਨਰਕ ਬਣ ਜਾਂਦੀ ਏ ਤੇ ਜਾਂ ਜ਼ਿੰਦਗੀ ਖਤਮ ਹੋ ਜਾਂਦੀ ਏ।
ਕੋਈ ਨਹੀਂ ਭਾਜੀ, ਤੁਸੀਂ ਆਰਾਮ ਨਾਲ ਧੁੱਪ ਸੇਕੋ, ਮੈਂ ਆਪੇ ਪੇਮੈਂਟ ਲੈ ਆਉਂਗਾ।
ਬੱਬੂ, ਇੱਕ ਮਿੰਟ ਨਾ ਮੇਰੀ ਗੱਲ ਸੁਣ ਕੇ ਜਾ, ਮੈਨੂੰ ਕੋਈ ਗੱਲ ਦਾ ਪਤਾ ਲੱਗਾ ਹੈ।
ਹਾਂਜੀ ਹਾਂਜੀ ਆਂਟੀ, ਮੈਂ ਵੀ ਤੁਹਾਨੂੰ ਦੱਸਣਾ ਹੀ ਸੀਗਾ। ਇਹ ਅੱਜੂ ਅੰਨਾ ਨੇ ਨਾ ਇੱਦਾਂ ਪੈਸੇ ਨਹੀਂ ਦੇਣੇ, ਇਹਨਾਂ ਦੇ ਲੱਗਦਾ ਚਪੇੜਾਂ ਹੀ ਸੱਟਣੀਆਂ ਪੈਣੀਆਂ। ਇੱਕ ਉਹ ਆਂਡੇ ਰੇਹੜੀ ਵਾਲੇ ਨੇ ਬਹੁਤ ਤੰਗ ਕੀਤਾ, ਅੱਜ ਉਹਦੀ ਪਹਿਲਾਂ ਮੈਂ ਰੇਹੜੀ ਖਿਲਾਰਨੀ ਆ। ਜਦੋਂ ਰੇਹੜੀ ਵਾਲੇ ਕੋਲ ਜਾਓ ਨਾ, ਉਹ ਚਾਰ ਬੰਦੇ ਇਕੱਠੇ ਕਰ ਲੈਂਦਾ। ਮੈਂ ਤਦੇ ਹੀ ਕਿਹਾ ਕਿ ਗੈਰੀ ਭਾਜੀ, ਤੁਸੀਂ ਆਰਾਮ ਨਾਲ ਧੁੱਪ ਸੇਕੋ, ਮੈਂ ਆਪੇ ਪੇਮੈਂਟ ਲਿਆਉਂਗਾ।
ਮੈਂ ਤੇ ਤੇਰੇ ਨਾਲ ਪੈਸਿਆਂ ਦੀ ਗੱਲ ਹੀ ਨਹੀਂ ਕੀਤੀ ਤੇ ਨਾ ਤੇਰੇ ਕੋਲੋਂ ਪੁੱਛਿਆ ਵੀ ਅੱਜੂ ਨੇ ਕਦੋਂ ਦੇਣੇ ਆ ਤੇ ਰੇਹੜੀ ਵਾਲੇ ਨੇ ਕਦੋਂ ਦੇਣੇ।
ਅੱਛਾ, ਫੇਰ ਤੁਸੀਂ ਆਂਟੀ ਮੈਨੂੰ ਕਿਹੜੀ ਗੱਲ ਪਿੱਛੇ ਖੜਾ ਲਿਆ?
ਮੈਨੂੰ ਪਤਾ ਲੱਗਾ ਹੈ ਵੀ ਗੈਰੀ ਨਾ ਕੋਈ ਨਸ਼ਾ ਨੁਸ਼ਾ ਕਰਨ ਲੱਗ ਗਿਆ ਹੈ। ਤੂੰ ਤਾਂ ਗੈਰੀ ਦੇ ਨਾਲ ਹੀ ਰਹਿਣਾ ਹੈ। ਲੱਗਾ ਕੁਛ ਪਤਾ?
ਨਹੀਂ ਆਂਟੀ ਜੀ, ਭਾਜੀ ਇੱਦਾਂ ਦਾ ਹੈ ਨਹੀਂ, ਪਤਾ ਨਹੀਂ ਤੁਹਾਨੂੰ ਕੌਣ ਦੱਸੀ ਜਾਂਦਾ।
ਜੇ ਬੱਬੂ ਕੋਈ ਗੱਲ ਹੈਗੀ ਏ ਤੇ ਮੈਨੂੰ ਦੱਸ ਦੇ, ਮੈਂ ਗੈਰੀ ਨੂੰ ਨਹੀਂ ਦੱਸਾਂਗੀ। ਤੇ ਜੇ ਕੱਲ੍ਹ ਨੂੰ ਮੈਨੂੰ ਕੋਈ ਗੱਲ ਦਾ ਪਤਾ ਲੱਗ ਗਿਆ ਤੇ ਮੈਂ ਤੈਨੂੰ ਵੀ ਵਿੱਚੇ ਹੀ ਝੰਬੂਗੀ।
ਜੇ ਤੁਹਾਨੂੰ ਲੱਗਦਾ ਗੈਰੀ ਭਾਜੀ ਨਸ਼ਾ ਕਰਨ ਲੱਗ ਪਿਆ, ਜੇ ਵਿੱਚ ਮੇਰਾ ਵੀ ਹੱਥ ਆ, ਤੇ ਮੈਂ ਆਂਟੀ ਜੀ ਅੱਜ ਤੋਂ ਕੰਮ ਛੱਡਣ ਲੱਗਾ ਜੀ।
ਉਹ ਮੈਂ ਤੈਨੂੰ ਕੰਮ ਛੱਡਣ ਨੂੰ ਥੋੜ੍ਹੀ ਕਿਹਾ, ਮੈਂ ਤਾਂ ਤੈਨੂੰ ਇਹ ਪੁੱਛਿਆ ਵੀ ਜਿਹੜੀ ਗੱਲ ਦਾ ਮੈਨੂੰ ਪਤਾ ਲੱਗਿਆ ਹੈ ਵੀ ਇਹ ਸੱਚ ਹੈ ਕਿ ਝੂਠ ਹੈ?
ਇਹ ਗੱਲ ਦੇ ਥੋੜ੍ਹੇ ਦਿਨ ਪਹਿਲਾਂ ਲਵਪ੍ਰੀਤ ਭੈਣ ਵੀ ਪੁੱਛਦੀ ਸੀ, ਪਰ ਮੈਂ ਉਹਨਾਂ ਨੂੰ ਇਹ ਕਿਹਾ, ਨਹੀਂ ਇਹ ਅਫਵਾਹ ਵਾ, ਗੈਰੀ ਭਾਜੀ ਇੱਦਾਂ ਦਾ ਕੁਛ ਨਹੀਂ ਕਰ ਰਿਹਾ।
ਇਹ ਤਾਂ ਗੱਲ ਨਾ ਮੈਨੂੰ ਲਵਪ੍ਰੀਤ ਨੇ ਹੀ ਦੱਸਿਆ ਹੈ, ਪਰ ਮੈਂ ਨਾ ਗੈਰੀ ਦੀ ਸਾਈਡ ਲੈ ਕੇ ਨਾ ਲਵਪ੍ਰੀਤ ਦੇ ਕੰਨ ਤੇ ਵੀ ਸੁੱਟਤੀ। ਮੈਂ ਤਾਂ ਉਹਨੂੰ ਨਾ ਐਵੇਂ ਹੀ ਕਿਹਾ ਵੀ ਐਵੇਂ ਨਾ ਭਰਾ ਦੇ ਉੱਤੇ ਸ਼ੱਕ ਕਰੀ ਜਾ ਕਰ, ਆਪਣੀ ਪੜ੍ਹਾਈ ਵੱਲ ਧਿਆਨ ਦੇ। ਫਿਰ ਵੀ ਮੈਂ ਮਾਂ ਵਾਂ, ਮੈਨੂੰ ਨਾ ਮੁੰਡੇ ਦੀ ਚਿੰਤਾ ਸੀ ਤੇ ਮੈਂ ਕਿਹਾ ਮੈਂ ਨਾ ਬੱਬੂ ਨੂੰ ਪੁੱਛਾਂਗੀ। ਕੁਛ ਦਿਨਾਂ ਤੋਂ ਨਾ ਬੱਬੂ ਗੈਰੀ ਨਾ ਬਦਲਿਆ ਬਦਲਿਆ ਲੱਗਦਾ ਹੈ ਤੇ ਜ਼ਿਆਦਾਤਰ ਨਾ ਉੱਪਰ ਕਮਰੇ 'ਚ ਹੀ ਰਹਿੰਦਾ ਹੈ ਤੇ ਜਾਂ ਘੁੰਮਦਾ ਹੈ ਤੇ ਤੇਰੇ ਨਾਲ ਹੀ ਘੁੰਮਦਾ ਹੈ। ਨਾਲੇ ਜੇ ਕੋਈ ਗੱਲ ਵੀ ਪੁੱਛੋ ਨਾ ਤੇ ਖਿੱਝ ਖਿੱਝ ਕੇ ਪੈਂਦਾ ਹੈ। ਮੈਨੂੰ ਲੱਗਦਾ ਜੇ ਕੋਈ ਗੱਲ ਹੈਗੀ ਤੇ ਤੈਨੂੰ ਦੱਸ ਦੇਣੀ ਚਾਹੀਦੀ ਹੈ।
ਚਲੋ ਆਂਟੀ ਜੀ, ਮੈਂ ਗੱਲ ਤਾਂ ਦੱਸ ਦਿੰਨਾ, ਪਰ ਤੁਸੀਂ ਹੁਣ ਮੈਨੂੰ ਇਹ ਨਾ ਕਹਿਓ ਕਿ ਤੂੰ ਪਹਿਲਾਂ ਕਿਉਂ ਨਹੀਂ ਦੱਸਿਆ।
ਮੈਨੂੰ ਇਹ ਦੱਸ ਵੀ ਨਸ਼ਾ ਕੋਈ ਕਰਦਾ ਪਿਆ ਕਿ ਨਹੀਂ ਕਰਦਾ ਪਿਆ?
ਉਹ ਆਂਟੀ ਜੀ, ਤੁਹਾਨੂੰ ਹੁਣ ਮੈਂ ਕੀ ਦੱਸਾਂ, ਉਹ ਤਾਂ ਕਿਸੇ ਕੋਲ ਪੇਮੈਂਟ ਲੈਣ ਗਏ ਸੀਗੇ, ਉਹਨੇ ਭਾਜੀ ਨੂੰ ਬਸ ਥੋੜ੍ਹੀ ਜਿਹੀ ਮਾੜੀ ਜਿਹੀ ਫੀਮ ਖਵਾਤੀ ਭਾਜੀ ਨੂੰ, ਉਹ ਚੜ੍ਹੀ ਹੋਣੀ ਆ। ਉਹਦੇ ਬਾਰੇ ਤਾਂ ਭਾਵੇਂ ਤੁਸੀਂ ਇੱਧਰੋਂ ਉੱਧਰੋਂ ਜਿਹਨੂੰ ਮਰਜ਼ੀ ਪੁੱਛ ਲਿਓ, ਉਹ ਕੋਈ ਗਲਤ ਨਸ਼ਾ ਨਹੀਂ ਹੈਗਾ, ਉਹ ਤਾਂ ਮਾੜਾ ਮੋਟਾ ਮੁੰਡੇ ਲਾਉਂਦੇ ਹੀ ਰਹਿੰਦੇ ਆ। ਉਹਦਾ ਆਂਟੀ ਜੀ ਕੋਈ ਨੁਕਸਾਨ ਨਹੀਂ ਹੈਗਾ, ਉਹ ਤਾਂ ਵੈਸੇ ਹੀ ਬੰਦਾ ਥੱਕਿਆ ਟੁੱਟਿਆ ਹੁੰਦਾ ਵਾ ਅਤੇ ਬੰਦਾ ਖਾ ਲੈਂਦਾ ਵਾ। ਅਤੇ ਉਹ ਗੈਰੀ ਭਾਈ ਦਾ ਕੰਮ ਹੀ ਇੱਦਾਂ ਦਾ, ਲੋਕਾਂ ਨਾਲ ਸਾਰੀ ਦਿਹਾੜੀ ਮੱਥੇ ਮਾਰਨਾ।
ਅੱਛਾ, ਇਹ ਗੱਲ ਹੈ। ਹੁਣ ਤੂੰ ਬੱਬੂ ਮੁੰਡੇ ਦਾ ਨਾ ਧਿਆਨ ਰੱਖੀ, ਜੇ ਉਹਨੂੰ ਆਦਤ ਪੈ ਗਈ ਨਾ ਤੇ ਤੈਨੂੰ ਨਹੀਂ ਮੈਂ ਛੱਡਣਾ।
ਲੈ ਆਂਟੀ, ਮੈਂ ਨਹੀਂ ਲੱਗਣ ਦਿੰਦਾ ਭਾਈ ਨੂੰ ਆਦਤ। ਜੇ ਭਾਜੀ ਮੇਰੇ ਤੋਂ ਬਾਹਰ ਪੁੱਛੇ ਚੱਲੂਗਾ, ਫਿਰ ਮੈਂ ਤੁਹਾਨੂੰ ਦੱਸ ਦੇਣਾ ਚੋਰੀ ਛੁਪੇ।
ਬੱਬੂ, ਜੇ ਤੂੰ ਕਹਿਣਾ ਹੈ ਵੀ ਭਾਜੀ ਫੀਮ ਫੂਮ ਲੈਂਦਾ ਹੈ, ਤੇ ਫਿਰ ਉੱਪਰ ਕਮਰੇ 'ਚ ਕਿਉਂ ਵੜਿਆ ਰਹਿੰਦਾ ਹੈ? ਨਾਲੇ ਬੱਬੂ, ਤੂੰ ਕਹਿਣਾ ਹੈ ਵੀ ਇਹ ਖਾਣ ਨਾਲ ਥਕਾਨ ਮਿਟ ਜਾਂਦੀ ਏ, ਉਹ ਤਾਂ ਸੁਸਤ ਮੁਰਗੇ ਵਾਂਗੂ ਕਮਰੇ 'ਚ ਹੀ ਪਿਆ ਰਹਿੰਦਾ।
ਉਹ ਨਹੀਂ ਨਹੀਂ ਆਂਟੀ, ਉਹ ਠੰਡ ਆ ਗਈ ਨਾ, ਉਹ ਠੰਡ ਕਰਕੇ ਭਾਜੀ ਘਰੋਂ ਬਾਹਰ ਘੱਟੇ ਹੀ ਨਿਕਲਦੇ ਆ।
ਨਹੀਂ ਨਹੀਂ, ਠੰਡ ਹੋਵੇ ਚਾਹੇ ਹੋਵੇ ਗਰਮੀ, ਇਹ ਘਰ ਬੈਠਣ ਵਾਲੀ ਸ਼ੈ ਤਾਂ ਹੈ ਨਹੀਂ।
ਆਂਟੀ, ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦਾ, ਪਰ ਮੁੜ ਕੇ ਤੁਸੀਂ ਭਾਜੀ ਨਾਲ ਗੱਲ ਨਾ ਕਰਿਆ ਜੇ।
ਕਿਹੜੀ ਗੱਲ?
ਡੇਢ ਕੁ ਮਹੀਨੇ ਪਹਿਲੇ ਦੀ ਗੱਲ ਆ, ਅਸੀਂ ਆ ਰਹੇ ਸੀਗੇ ਤੇ ਮੂਹਰੇ ਆ ਗਿਆ ਕੁੱਤਾ ਤੇ ਅਸੀਂ ਡਿੱਗ ਗਏ। ਉਹ ਭਾਜੀ ਦੇ ਲੱਗ ਗਈ ਮੋਢੇ ਤੇ ਸੱਟ, ਉਹ ਤਾਂ ਕਰਕੇ ਨਹੀਂ ਠੰਡ 'ਚ ਬਾਹਰ ਨਿਕਲਦੇ।
ਅੱਛਾ, ਹਾਏ ਮੇਰਾ ਸਾਊ ਜਿਹਾ ਪੁੱਤ, ਮਾਂ ਨੂੰ ਤੇ ਕੁਝ ਦੱਸਦਾ ਹੀ ਨਹੀਂ ਵੀ ਮਾਂ ਨੂੰ ਚਿੰਤਾ ਹੋ ਜਾਊਗੀ।
ਉਹ ਆਂਟੀ ਜੀ, ਹਾਲੇ ਤਾਂ ਭਾਜੀ ਤੁਹਾਨੂੰ ਉਹ ਨਹੀਂ ਗੱਲਾਂ ਦੱਸਦਾ ਕਿ ਬਾਹਰ ਲੋਕਾਂ ਨੇ, ਪੈਸੇ ਵਾਲਿਆਂ ਨੇ ਬਹੁਤ ਤੰਗ ਕੀਤਾ ਪਿਆ। ਪਰ ਤੁਸੀਂ ਆਂਟੀ ਜੀ ਚਿੰਤਾ ਨਾ ਕਰੋ, ਬੱਬੂ ਹੈਗਾ ਨਾ, ਜਿੰਨੇ ਪੈਸੇ ਨਾ ਦਿੱਤੇ ਤੇ ਉਹਨਾਂ ਦਾ ਅਸੀਂ ਡੱਬੂ ਬਣਾ ਦੇਣਾ।
ਆਹ ਬਣੀ ਨਾ ਗੱਲ, ਮੇਰਾ ਸਿਆਣਾ ਪੁੱਤ। ਚੱਲ ਜਾ ਹੁਣ ਤੂੰ ਜਾ ਆ, ਜਿਹੜਾ ਕੰਮ ਤੈਨੂੰ ਗੈਰੀ ਨੇ ਕਿਹਾ ਨਾ ਉਹ ਕਰਿਆ।
ਓਹੋ, ਗੈਰੀ ਭਾਜੀ ਕੋਲ ਤਾਂ ਪੁੱਛਣਾ ਹੀ ਭੁੱਲ ਗਿਆ। ਭਾਜੀ, ਓ ਭਾਜੀ, ਉਹ ਗੁਰੂ ਜੀ, ਤੁਸੀਂ ਤਾਂ ਡਰਾ ਹੀ ਦਿੱਤਾ। ਮੈਂ ਕਿਹਾ ਲੈ ਵੀ ਕਿਤੇ ਭਾਈ ਚੜ੍ਹਾਈ ਕਰ ਗਿਆ।
ਲੈ ਚੜ੍ਹਾਈ ਤਾਂ ਤੂੰ ਇਹ ਦੇਖ ਲੈ ਵੀ ਸੁਰਗਾਂ ਦੇ ਝੂਟੇ ਲੈ ਰਿਹਾ ਇਸ ਟਾਈਮ ਮੈਂ।
ਥੋੜ੍ਹਾ ਜਿਹਾ ਬਚ ਕੇ ਰਹੋ, ਨੀਚੇ ਆਂਟੀ ਨੂੰ ਸ਼ੱਕ ਪੈ ਗਿਆ।
ਉਹ ਚੱਲ ਫੇਰ ਕੀ ਹੋ ਗਿਆ ਜੇ ਮੰਮੀ ਨੂੰ ਪਤਾ ਲੱਗ ਗਿਆ? ਪੱਕਾ ਲਾਪੀ ਨੇ ਕਿਹਾ ਹੋਣਾ ਮੰਮੀ ਨੂੰ। ਬਾਕੀ ਤੂੰ ਗੱਲ ਸਾਂਭ ਲੂੰਗਾ ਨਾ ਜੇ ਮੰਮੀ ਤੇ ਤੋਂ ਪੁੱਛੂਗੇ?
ਲੈ, ਆਂਟੀ ਨੇ ਪੁੱਛ ਵੀ ਲਿਆ, ਮੈਂ ਗੱਲ ਸਾਂਭ ਵੀ ਲਈ, ਪਰ ਮੈਂ ਇਹ ਕਿਹਾ ਕਿ ਮਾੜਾ ਮੋਟਾ ਫੀਮ ਫੂਮ ਆਂਟੀ ਖਾਂਦਾ ਭਾਜੀ। ਤੁਸੀਂ ਵੀ ਇਹੀ ਗੱਲ ਰੱਖਿਓ, ਤੁਸੀਂ ਵੀ ਧਿਆਨ ਰੱਖਿਓ, ਇਹ ਹੋਰ ਕਿਤੇ ਇਹ ਨਾ ਹੋਵੇ ਕਿ ਤੁਸੀਂ ਸਵਰਗਾਂ ਦੇ ਝੂਟੇ ਲੈਂਦੇ ਲੈਂਦੇ ਉਹ ਪੌੜੀਆਂ 'ਚੋਂ ਸਿੱਧਾ ਠਾਹ ਥੱਲੇ, ਤੇ ਆਂਟੀ ਨੇ ਮੇਰੀ ਵੀ ਗੁੱਚੀ ਫੜ ਲੈਣੀ ਆ।
ਕੀ ਖੁਰਕੀ ਜਾ ਰਹੇ ਹੋ? ਮੈਂ ਤੁਹਾਡੇ ਨਾਲ ਗੱਲ ਕਰ ਰਿਹਾ। ਉਹ ਹੁਣੇ ਤਾਂ ਤੁਸੀਂ ਲਾ ਕੇ ਹਟੇ ਆ, ਫੇਰ ਤੋੜ ਖਿੜ ਗਈ।
ਓਏ ਯਾਰ, ਤੋੜ ਤਾਂ ਖਿੜਨੀ ਹੀ ਹੈ। ਐਤਕੀ ਜਿਹੜਾ ਮਾਲ ਹੈ ਨਾ, ਇਹਨੇ ਤਾਂ ਨਜ਼ਾਰੇ ਲਿਆਤੇ ਆ। ਤੂੰ ਐਂ ਦੇਖ ਲੈ ਵੀ ਮੈਂ ਉੱਪਰ ਵੇਖਦਾ ਤੇ ਸਿੱਧੀਆਂ ਪਰੀਆਂ ਨਾਲ ਗੱਲਾਂ ਹੋ ਰਹੀਆਂ ਨੇ ਮੇਰੀਆਂ, ਪਰੀਆਂ ਨਾਲ।
ਪਰੀਆਂ ਨਾਲ ਗੱਲਾਂ ਕਰਨ ਦੇ ਚੱਕਰ 'ਚ ਯਮਰਾਜ ਨੂੰ ਨਾ ਬੁਲਾ ਲਿਓ। ਤੇ ਨੀਚੇ ਆਂਟੀ ਦਾ ਪਤਾ, ਜੇ ਤੁਹਾਨੂੰ ਕੁਝ ਹੋ ਗਿਆ ਨਾ ਤੇ ਉਹ ਮੈਨੂੰ ਵੀ ਨਹੀਂ ਛੱਡਣਾ। ਭਾਜੀ, ਲਿਮਟ 'ਚ ਰਹਿ ਕੇ ਕਰੋ, ਓਵਰ ਨਾ ਕਰੋ। ਐਵੇਂ ਨਾ ਨੀਚੇ ਸ਼ੱਕ ਪੈ ਜਾਵੇ ਤੇ ਹੋਰ ਮੇਰੀ ਜਾਨ ਨੂੰ ਵੀ ਬਿਪਤਾ ਪਵਾ ਦਿਓ।
ਜਾ ਯਾਰ, ਪੇਮੈਂਟਾਂ ਲਿਆ ਜਿਹਦੇ ਕੋਲ ਜਾਣਾ।
ਚਲੋ ਠੀਕ ਹੈ ਜੀ।
ਕੁੰਡਾ ਲਾਇਆ ਬਾਹਰੋਂ ਹੀ।
ਰਾਧਿਕਾ, ਦੇਖ, ਤੂੰ ਕਹਿੰਦੀ ਸੀ ਨਾ ਕਿ ਨਾਲ ਵਾਲੀ ਆਂਟੀ ਦੇ ਕੰਮ ਨਾ ਆਓ, ਆਏ ਨਾ ਕਰੋ, ਬਾਹ ਨਾ ਕਰੋ, ਦੇਖ ਲੈ ਉਹਨੇ ਮੈਨੂੰ ਕੰਮ ਤੇ ਲਵਾਤਾ।
ਕਿਹੜਾ ਕੰਮ ਦਵਾਤਾ ਉਹਨੇ? ਜੇ ਉਹਨੇ ਕੰਮ ਲਵਾਇਆ ਹੀ ਹੋਣਾ, ਫਿਰ ਇਹ ਵੀ ਕਿਹਾ ਹੋਣਾ ਵੀ ਮੇਰੀ ਕਮਿਸ਼ਨ ਵੀ ਹੈਗੀ ਆ ਵਿੱਚ।
ਉਹ ਚੱਲ ਫੇਰ ਕੀ ਹੋ ਗਿਆ, ਜੇ ਅਗਲੀ ਨੇ 10,000 ਦਾ ਮੈਨੂੰ ਕੰਮ ਦਵਾਤਾ ਤੇ ਆਪਾਂ ਆਪ ਹੀ 1000 ਰੁਪਏ ਦੇ ਦਾਂਗੇ ਵਿੱਚੋਂ। ਤੂੰ ਨਾ ਇਦਾਂ ਕਰ, ਅੱਜੂ ਨੂੰ ਫੋਨ ਲਾ, ਉਹਨੂੰ ਕਹਿ ਕਿ ਸਾਨੂੰ ਕੰਮ ਆ।
ਕਿਉਂ, ਉਹਨੂੰ ਕਿਉਂ ਲਾਵਾਂ ਮੈਂ ਫੋਨ ਹੁਣ?
ਉਹ ਲਾ ਤਾਂ ਸਹੀ ਤੂੰ ਫੋਨ। ਤੂੰ ਨਾ ਉਹਨੂੰ ਫੋਨ ਲਾ ਕੇ ਐਂ ਕਹਿ ਦੇ ਕਿ ਜਿਹੜਾ ਵੀ ਤੂੰ ਕੋਈ ਕੰਮ ਕਰਦਾ, ਛੱਡ ਛਡਾ ਕੇ ਜਲਦੀ ਜਲਦੀ ਸਾਡੇ ਘਰੇ ਆ ਜਾ।
ਉਹ ਰਹਿਣ ਦੇ, ਰਹਿਣ ਦੇ, ਕੋਈ ਲੋੜ ਨਹੀਂ ਫੋਨ ਲਾਉਣ ਦੀ, ਮੈਂ ਵੈਸੇ ਵੀ ਆਣਾ ਹੀ ਸੀਗਾ। ਮਾਮੀ, ਸਤਿ ਸ੍ਰੀ ਅਕਾਲ। ਹੋਰ ਕਿਵੇਂ ਹੋ? ਠੀਕ ਹੋ? ਤੁਸੀਂ ਅੱਜ ਮੈਨੂੰ ਕਿਵੇਂ ਯਾਦ ਕਰ ਲਿਆ?
ਉਹ ਅੱਜੂ, ਮੈਂ ਤੈਨੂੰ ਐਂ ਕਹਿਣ ਲੱਗੀ ਸੀ ਕਿ ਕੱਲ ਤੋਂ ਇੱਕ ਹਫ਼ਤੇ ਲਈ ਨਾ ਰਾਧਿਕਾ ਨੂੰ ਸਵੇਰੀ ਤੂੰ ਲੈ ਜਾ ਕਰੀ ਤੇ ਰਾਤ ਨੂੰ 10 ਕੁ ਵਜੇ ਇੱਥੇ ਛੱਡ ਜਾ ਕਰੀ। ਇੰਨਾ ਕੁ ਕੰਮ ਕਰ ਲੇਗਾ ਤੂੰ?
ਉਹ ਲੈ ਦੱਸੋ ਮਾਮੀ, ਮੈਂ ਮਾਮੇ ਨੂੰ ਇੱਕ ਕੰਮ ਕਹਿਣਾ ਸੀ ਨਾ ਤੇ ਮਾਮਾ ਭੱਜ ਕੇ ਕਰ ਦਿੰਦਾ ਸੀਗਾ। ਮੈਂ ਤੁਹਾਡਾ ਆਹ ਕੰਮ ਵੀ ਨਹੀਂ ਕਰ ਸਕਦਾ? ਕੋਈ ਗੱਲ ਨਹੀਂ, ਮੈਂ ਰਾਧਿਕਾ ਨੂੰ ਸਵੇਰੇ ਲੈ ਜਾਇਆ ਕਰੂੰਗਾ, ਸ਼ਾਮੀ ਛੱਡ ਵੀ ਜਾਇਆ ਕਰੂੰਗਾ। ਪਰ ਤੁਸੀਂ ਚੱਲੇ ਹੋ ਕਿਤੇ?
ਉਹ ਜਿਹੜੀ ਸਾਡੇ ਨਾਲ ਦੀ ਗਵਾਂਢਣ ਆ ਨਾ, ਉਹਦੀ ਰਿਸ਼ਤੇਦਾਰੀ 'ਚ ਕਿਤੇ ਵਿਆਹ ਹੈਗਾ। ਉਹ ਕਹਿੰਦੀ ਇੱਕ ਹਫ਼ਤਾ ਸਾਡੇ ਉੱਥੇ ਕੰਮ ਕਰ ਲਈ। ਉੱਥੇ ਉਹਨਾਂ ਦੀ ਰੋਟੀ ਬਣਾਉਣੀ ਆ ਤੇ ਚਾਹ ਪਾਣੀ ਬਣਾਉਣਾ। ਇੱਕ ਦਿਨ ਦੀ 1000 ਰੁਪਏ ਦਿਹਾੜੀ ਆ, ਹਫ਼ਤੇ ਦਾ 7-8 ਹਜ਼ਾਰ ਤਾਂ ਹੋ ਹੀ ਜਾਣਾ। ਵਧੀਆ ਸਾਡਾ ਸੋਹਣਾ ਸਰ ਜਾਣਾ।
ਮੰਮੀ, ਤੁਸੀਂ ਪਾਗਲ ਹੋ ਗਏ ਹੋ? ਹੁਣ ਜਿਹੜਾ ਗਵਾਂਢਣ ਨੇ ਤੁਹਾਨੂੰ ਕੰਮ ਦੱਸਿਆ, ਉਹ ਤੁਸੀਂ ਕੰਮ ਕਰੋਗੇ ਤੇ ਨਾਲੇ ਲੋਕਾਂ ਦੇ ਘਰ ਜਾ ਕੇ ਉਹਨਾਂ ਦੇ ਜੂਠ ਮਾਂਜੂਗੇ? ਘਰ ਦੇ ਵਿੱਚ ਤੁਸੀਂ ਸੂਟ ਸੀਂਦੇ ਪਏ ਹੋ, ਸੋਨੀਆ ਆਂਟੀ ਤੁਹਾਨੂੰ ਕਹਿ ਕੇ ਗਏ ਨੇ ਵੀ ਕੋਈ ਗੱਲ ਨਹੀਂ, ਕੋਈ ਪਾਰਲਰ ਵਾਲੀ ਨਿਗਾਹ 'ਚ ਹੋਊਗੀ, ਮੈਂ ਕੰਮ ਦਵਾ ਦੂੰਗੀ। ਕੀ ਹੋ ਗਿਆ? ਕਿੰਨਾ ਕੁ ਕੰਮ ਕਰੀ ਜਾਣਾ?
ਕੰਮ ਤਾਂ ਕੰਮ ਹੁੰਦਾ ਰਾਧਿਕਾ, ਜਿਹੜਾ ਮਰਜ਼ੀ ਕਰ ਲੋ। ਨਾਲੇ ਕੰਮ ਕਰਨ ਲੱਗਿਆ ਕਾਹਦੀ ਸ਼ਰਮ? ਉਹ ਆਪਣੇ ਘਰੇ ਵੀ ਤਾਂ ਆਪਾਂ ਜੂਠੇ ਭਾਂਡੇ ਧੋਣੀ ਆ। ਜੇ ਕਿਸੇ ਦੇ ਘਰੇ ਭਾਂਡੇ ਧੋਣ ਦੇ ਲਈ ਸਾਨੂੰ ਪੈਸੇ ਮਿਲਦੇ ਆ ਤਾਂ ਇਹ 'ਚ ਹਰਜੀ ਕੀ ਆ?
ਰਾਧਿਕਾ, ਮਾਮੀ ਸਹੀ ਤਾਂ ਕਹਿ ਰਹੇ ਨੇ, ਕੰਮ ਕਰਨ 'ਚ ਕਾਹਦੀ ਸ਼ਰਮ? ਨਾਲੇ ਜਿਹੜਾ ਕੰਮ ਮਿਲਦਾ ਪਿਆ ਨਾ, ਚੁੱਪਚਾਪ ਕਰ ਲਓ। ਇਸ ਟਾਈਮ ਤਾਂ ਤੁਹਾਡੇ ਲਈ ਨਾ ਇੱਕ ਇੱਕ ਰੁਪਈਆ ਲੱਖਾਂ ਬਰਾਬਰ ਆ।
ਚਲੋ ਠੀਕ ਹੈ ਮੰਮੀ, ਜੇ ਤੁਸੀਂ ਸੋਚ ਹੀ ਲਿਆ ਨਾ ਵੀ ਕੰਮ ਕਰਨਾ ਹੀ ਹੈ, ਤੇ ਫਿਰ ਮੈਂ ਅੱਜ ਨਾਲ ਜਾ ਕੇ ਕਰਨਾ ਕੀ ਹੈ? ਮੈਂ ਵੀ ਤੁਹਾਡੇ ਨਾਲ ਹੀ ਚੱਲਦੀ ਹਾਂ, ਹੈਲਪ ਹੋ ਜੂਗੀ ਤੁਹਾਡੀ ਸਗੋਂ।
ਆਹੋ ਮੰਮੀ, ਆ ਵੀ ਗੱਲ ਸਹੀ ਆ ਰਾਧਿਕਾ ਦੀ, ਨਾਲੇ ਤੁਹਾਡੀ ਹੈਲਪ ਹੋ ਜੂਗੀ, ਨਾਲੇ ਅਗਲਾ ਬੰਦਾ ਖੁਸ਼ ਹੋ ਕੇ ਕਈ ਵਾਰ ਟਿੱਪ ਵੀ ਦੇ ਦਿੰਦਾ ਵਾ।
ਨਾ ਸ਼ਰਮ ਤਾਂ ਨਹੀਂ ਆਉਂਦੀ ਤੈਨੂੰ ਆਹ ਗੱਲ ਕਹਿਣ ਲੱਗਿਆ ਆਪਣੀ ਭੈਣ ਬਾਰੇ? ਉਹਦੇ ਪਿਓ ਨੇ ਤਾਂ ਕਦੇ ਘਰੇ ਨਹੀਂ ਉਹ ਤੂੰ ਭਾਂਡੇ ਧਵਾਏ, ਮੈਂ ਲੋਕਾਂ ਦੇ ਬਗਾਨੇ ਵਿਆਹਾਂ ਦੇ ਵਿੱਚ ਲਿਜਾ ਕੇ ਤੂੰ ਭਾਂਡੇ ਧਵਾਉਂਗੀ?
ਮੰਮੀ, ਮੈਂ ਤਾਂ ਤੁਹਾਨੂੰ ਵੈਸੇ ਸਲਾਹ ਹੀ ਦਿੱਤੀ ਸੀ, ਤੁਸੀਂ ਤਾਂ ਗੁੱਸਾ ਹੀ ਕਰ ਗਏ। ਕੋਈ ਗੱਲ ਨਹੀਂ, ਮੈਂ ਲੈ ਜਾਊਂਗਾ ਰਾਧਿਕਾ ਨੂੰ, ਛੱਡ ਜਿਆ ਕਰੂੰਗਾ ਟਾਈਮ ਨਾਲ।
ਉਹ ਛੱਡਣ ਨੂੰ ਤੈਨੂੰ ਮੈਂ ਕੱਲੀ ਨੂੰ ਘਰੇ ਵੀ ਛੱਡ ਸਕਦੀ ਆ, ਪਰ ਮੇਰਾ ਨਾ ਫਿਰ ਕੰਮ 'ਚ ਧਿਆਨ ਨਹੀਂ ਲੱਗਣਾ, ਮੇਰਾ ਇਹਦੇ ਵਿੱਚ ਹੀ ਧਿਆਨ ਰਹਿਣਾ। ਮੈਂ ਤਾਂ ਕਹਿੰਨੀ ਆ ਤੁਹਾਡੇ ਵੱਲ ਰਹੂ ਤਾਂ ਮੈਨੂੰ ਕੋਈ ਟੈਨਸ਼ਨ ਨਹੀਂ ਰਹਿਣੀ।
ਕੋਈ ਗੱਲ ਨਹੀਂ ਮੰਮੀ ਜੀ, ਜੇ ਤੁਸੀਂ ਵੀ ਕਈ ਵਾਰ ਲੇਟ ਹੁੰਦੇ ਹੋਏ ਨਾ, ਮੈਂ ਤੁਹਾਨੂੰ ਲੈ ਆਇਆ ਕਰੂੰਗਾ। ਜੇ ਕਈ ਵਾਰੀ ਤੁਹਾਨੂੰ ਉੱਧਰ ਰਹਿਣ ਦੀ ਲੋੜ ਵੀ ਪੈ ਗਈ ਨਾ, ਰਾਧਿਕਾ ਸਾਡੇ ਘਰੇ ਰਹਿ ਲਿਆ ਕਰੂਗੀ।
ਬਸ ਠੀਕ ਆ, ਮੈਂ ਕੱਲ ਤੋਂ ਨਾ ਸਵੇਰੇ 8 ਵਜੇ ਜਾਊਂਗੀ, ਰਾਤੀ 10 ਵਜੇ ਤੱਕ ਉੱਥੇ ਕੰਮ ਕਰੂੰਗੀ ਤੇ ਆ ਕੇ ਮੈਂ 2-3 ਘੰਟੇ ਸੂਟਾਂ ਤੇ ਝੱਟ ਲਾ ਲਿਆ ਕਰੂੰ। ਵੈਸੇ ਵੀ ਰਾਧਿਕਾ, ਆਪਾਂ 1-2 ਵਜੇ ਹੀ ਸੌਂਦੇ ਆ।
ਲੈ ਮੰਮੀ, ਤੁਸੀਂ ਸੋਚੋ ਤਾਂ ਸਹੀ ਮਾੜਾ ਜਿਹਾ, ਲੋਕਾਂ ਨੇ ਕਹਿਣਾ ਕੁੜੀ ਤਾਂ ਭਾਈ ਆਈਫੋਨ ਰੱਖੀ ਫਿਰਦੀ ਹੈ ਤੇ ਉਹਦੀ ਮਾਂ ਲੋਕਾਂ ਦੇ ਵਿਆਹਾਂ 'ਚ ਵੇਟਰ ਬਣੀ ਫਿਰਦੀ ਹੈ। ਤੁਸੀਂ ਰਹਿਣ ਦਿਓ, ਮਨਾ ਕਰ ਦਿਓ। ਹਾਂ।
ਰਾਧਿਕਾ, ਉਹ ਤੈਨੂੰ ਕਹਿ ਕੇ ਤਾਂ ਹਟਿਆ ਕਿ ਇਸ ਟਾਈਮ ਤੁਹਾਨੂੰ ਪੈਸਿਆਂ ਦੀ ਬਹੁਤ ਲੋੜ ਆ ਤੇ ਮਾਮੀ ਨੂੰ ਕੰਮ ਕਰ ਲੈਣ ਦੇ। ਮੈਂ ਤਾਂ ਤੇਰੇ ਲਈ ਵੀ ਦੋ ਤਿੰਨ ਜਗ੍ਹਾ ਕੰਮ ਦੇਖਿਆ ਵਾ, ਚੱਲੀ ਮੇਰੇ ਨਾਲ, ਤੈਨੂੰ ਦਿਖਾ ਕੇ ਲਿਆਉਂਗਾ। ਨਾਲੇ ਮਾਮੀ ਜੀ, ਤੁਸੀਂ ਟੈਨਸ਼ਨ ਨਾ ਲਿਓ, ਇੱਥੇ ਤੁਸੀਂ ਦੋ ਟਾਈਮ ਰੋਟੀ ਖਾਂਦੇ ਹੋ, ਉੱਥੇ ਰਾਧਿਕਾ ਨੂੰ ਤਿੰਨ ਟਾਈਮ ਰੋਟੀ ਵੀ ਮਿਲੂਗੀ, ਨਾਲੇ ਕੰਮ ਦਾ ਬੰਦੋਬਸਤ ਹੋ ਜਾਊਗਾ। ਮੈਂ ਤਾਂ ਕਦੋਂ ਦਾ ਉਹਨੂੰ ਇੱਧਰ ਫਿਰਦਾ ਸੀ, ਮੈਨੂੰ ਇਹ ਸੀ ਤੁਸੀਂ ਕਹਿਣਾ ਕਿ ਅੱਜੂ ਤਾਂ ਬਸ ਗੱਲਾਂ ਕਰਨ ਜੋਗਾ ਹੀ ਆ, ਕੰਮ ਕੁਮ ਤਾਂ ਸਾਡਾ ਕੋਈ ਕਰਾਂਦਾ ਨਹੀਂ ਹੈ।
ਕੋਈ ਨਹੀਂ ਅੱਜੂ, ਅਸੀਂ ਇਸ ਟਾਈਮ ਨਾ ਕਿਸੇ ਬਾਰੇ ਕੁਝ ਨਹੀਂ ਸੋਚਦੇ। ਅਸੀਂ ਤਾਂ ਬਸ ਇਹੀ ਸੋਚਦੇ ਆਂ ਕਿ ਮਾਮਾ ਧੀਆਂ ਅਸੀਂ ਕਿੱਦਾਂ ਆਪਣੀ ਜ਼ਿੰਦਗੀ ਸਖਾਲੀ ਕਰਨੀ ਆ ਤੇ ਕਿੱਦਾਂ ਕਰਜ਼ਾ ਲਾਉਣਾ।
ਹਾਂਜੀ ਮੰਮੀ ਜੀ, ਮੈਨੂੰ ਤਾਂ ਇਹ ਵੀ ਪਤਾ ਲੱਗਿਆ ਕਿ ਪ੍ਰਿੰਸ ਆਇਆ ਸੀ, ਐਕਟਿਵਾ ਚੱਕ ਕੇ ਲੈ ਗਿਆ। ਉਹ ਕਰਜ਼ੇ ਵਾਲਿਆਂ ਨੇ ਨਾ ਤੁਹਾਨੂੰ ਐਵੇਂ ਹੀ ਤੰਗ ਕਰੀ ਜਾਣਾ। ਮੈਂ ਤੁਹਾਨੂੰ ਇਹ ਕਹਿਣਾ, ਦੋਵੇਂ ਜਾਣੇ ਨਾ ਸਾਡੇ ਕੋਲ ਉੱਧਰ ਆ ਜਾਓ ਪੱਕੇ ਹੀ।
ਅਸੀਂ ਨਾ ਬਹੁਤ ਵਾਰੀ ਸੋਚਿਆ ਕਿ ਅਸੀਂ ਤੁਹਾਡੇ ਵੱਲ ਆ ਜਾਈਏ, ਪਰ ਕੀ ਕਰੀਏ, ਆਹ ਘਰ ਛੱਡਣ ਨੂੰ ਨਾ ਦਿਲ ਨਹੀਂ ਕਰਦਾ ਬਿਲਕੁਲ ਵੀ। ਅਸੀਂ ਇਹ ਸੋਚਦੇ ਆਂ ਕੀ ਪਤਾ ਜਦੋਂ ਤੇਰਾ ਮਾਮਾ ਮੁੜੂਗਾ, ਉਹ ਪਹਿਲਾਂ ਇੱਧਰ ਹੀ ਮੁੜੂਗਾ ਨਾ ਆਪਣੇ ਘਰ।
ਅੱਜੂ, ਜਦੋਂ ਕੋਈ ਇਨਸਾਨ ਦੁਨੀਆ ਛੱਡ ਕੇ ਜਾਂਦਾ ਨਾ, ਤਾਂ ਉਹਦਾ ਪਿੱਛੋਂ ਟੱਬਰ ਨਾ ਉਹਦੀਆਂ ਨਿਸ਼ਾਨੀਆਂ ਸਾਂਭ ਸਾਂਭ ਕੇ ਆਪਣੀ ਸਾਰੀ ਜ਼ਿੰਦਗੀ ਕੱਢਦਾ। ਤੇ ਮੇਰੇ ਡੈਡੀ ਤਾਂ ਸਿਰਫ ਘਰ ਹੀ ਛੱਡ ਕੇ ਗਏ ਨੇ, ਤੇ ਫੇਰ ਆਪਾਂ ਉਹਨਾਂ ਦਾ ਬਣਾਇਆ ਹੋਇਆ ਮਹਿਲ ਕਿੱਦਾਂ ਛੱਡ ਦਈਏ? ਤੂੰ ਆਪ ਹੀ ਦੱਸ ਦੇ।
ਮੈਂ ਕਿਹੜਾ ਤੁਹਾਨੂੰ ਇਹ ਕਹਿਣਾ ਪਿਆ ਕਿ ਪੱਕਾ ਹੀ ਘਰ ਛੱਡ ਦਿਓ। ਮੈਂ ਤਾਂ ਇਹ ਕਹਿਣਾ, ਜਿੰਨਾ ਚਿਰ ਤੁਹਾਨੂੰ ਕਰਜ਼ੇ ਵਾਲੇ ਤੰਗ ਕਰਨੋਂ ਨਹੀਂ ਨਾ ਹਟਦੇ, ਉਨਾ ਚਿਰ ਲਈ ਤੁਸੀਂ ਉੱਧਰ ਆ ਜਾਓ।
ਚੱਲ ਮੰਨ ਲੈ ਅੱਜੂ, ਅਸੀਂ ਤੁਹਾਡੇ ਵੱਲ ਆ ਜਾਂਦੇ ਆ, ਤੇ ਨਾਲੇ ਘਰ ਵਾਲਿਆਂ ਨੂੰ ਕਿਹੜਾ ਤੁਹਾਡੇ ਘਰ ਦਾ ਪਤਾ ਨਹੀਂ ਹੈਗਾ। ਜੇ ਉਹ ਉੱਧਰ ਆ ਗਏ ਤਾਂ ਤੇਰੀ ਮਾਂ ਨੇ ਕਹਿਣਾ ਕਿ ਸਾਡੀ ਇਹਨਾਂ ਨੇ ਬੇਇੱਜ਼ਤੀ ਕਰਾਤੀ।
ਉਹ ਮੇਰੀ ਮਾਂ ਦੀ ਨਾ ਬਸ ਜ਼ੁਬਾਨ ਹੀ ਕੌੜੀ ਆ, ਵੈਸੇ ਦਿਲ ਦੀ ਬਹੁਤ ਚੰਗੀ ਆ। ਜਦੋਂ ਕੋਈ ਆਇਆ ਨਾ ਉੱਧਰ ਕਰਜ਼ੇ ਮੰਗਣ ਲਈ, ਦੇਖਿਓ ਅੱਗੇ ਮੂਹਰੇ ਹੋ ਹੋ ਕੇ ਭਜਾਊਗੀ। ਬਾਹਰ ਜਾਣ ਲਈ ਨਾ ਮੁੰਡਾ ਹੈਗਾ ਗੈਰੀ, ਮੈਂ ਉਹਦੇ ਕੋਲੋਂ ਪੈਸੇ ਫੜੇ ਸੀਗੇ। ਕੱਲ੍ਹ ਆਇਆ ਸੀਗਾ ਘਰੇ ਮੰਗਣ, ਮੰਮੀ ਮੇਰੀ ਨੇ ਨਾਲ ਹੀ ਭਜਾਤਾ। ਮੇਰੀ ਮੰਮੀ ਕਹਿੰਦੀ ਜੇ ਸਾਡੇ ਪੈਸੇ ਲੈ ਕੇ ਏਜੰਟ ਭੱਜ ਗਿਆ, ਅਸੀਂ ਤੇਰੇ ਪੈਸੇ ਕਿੱਦਾਂ ਦੇ ਦਈਏ? ਉਹਨੂੰ ਤਾਂ ਅੱਗੋਂ ਜਵਾਬ ਹੀ ਨਹੀਂ ਆਇਆ ਫਿਰ। ਮਾਮੀ ਜੀ, ਜੇ ਦੋ ਚਾਰ ਜਾਣੇ ਉੱਧਰ ਪੈਸੇ ਮੰਗਣ ਆਣਗੇ ਨਾ, ਮੇਰੀ ਮੰਮੀ ਨੇ ਬੇਇੱਜ਼ਤੀ ਕਰ ਕਰ ਭੇਜਣੇ ਨੇ। ਜਿਹੜੇ ਬੰਦੇ ਦੀ ਬਾਰ-ਬਾਰ ਬੇਇੱਜ਼ਤੀ ਹੋਈ ਜਾਊਗੀ, ਉਹ ਥੋੜ੍ਹੀ ਆਊਗਾ ਫਿਰ ਪੈਸੇ ਮੰਗਣ। ਹੁਣ ਤਾਂ ਰਾਧਿਕਾ ਚਲੋ ਹਫਤੇ ਲਈ ਉੱਧਰ ਰਹੂਗੀ, ਤੁਸੀਂ ਵੀ ਆਪਣਾ ਕੰਮ ਖਤਮ ਕਰਕੇ ਹਫਤੇ ਦਾ ਉੱਧਰ ਆ ਜਿਓ ਪੱਕੇ ਹੀ।
ਚੱਲ ਵੇਖਦੇ ਆਂ ਅੱਜੂ, ਅਸੀਂ ਪਹਿਲਾਂ ਕੰਮ ਕਰਕੇ ਨਾ ਉਹਦੇ ਜੂਏ ਵਾਲੇ ਪੈਸੇ ਨਹੀਂ ਤਾਰਨੇ ਹੈਗੇ। ਅਸੀਂ ਇਹ ਘਰ ਦੀ ਨਾ ਰਜਿਸਟਰੀ ਛਡਾਉਣੀ ਆ। ਜੇ ਰਜਿਸਟਰੀ ਸਾਡੇ ਕੋਲ ਹੋਊਗੀ ਫੇਰ ਹੀ ਘਰ ਸਾਡਾ ਹੋਊ ਨਾ। ਜਦੋਂ ਤੱਕ ਅਸੀਂ ਰਜਿਸਟਰੀ ਨਹੀਂ ਛਡਾਉਂਦੇ, ਸਾਨੂੰ ਤਾਂ ਐਂ ਲੱਗਦਾ ਕਿ ਅਸੀਂ ਕਿਰਾਏ ਦੇ ਘਰ 'ਚ ਰਹਿ ਰਹੇ ਹਾਂ। ਵਿਆਜ ਦੇ ਰੂਪ 'ਚ ਨਾ ਅਸੀਂ ਕਿਰਾਇਆ ਦੇ ਰਹੇ ਹਾਂ। ਜੇ ਤੇਰੇ ਮਾਮੇ ਦਾ ਕੁਝ ਦਿੱਤਾ ਹੋਇਆ ਹੈਗਾ ਨਾ, ਤਾਂ ਇਹ ਘਰ ਹੀ ਆ। ਇਹ ਅਸੀਂ ਸਾਰੇ ਉਮਰ ਨਾ ਮਾਵਾਂ ਧੀਆਂ ਨੇ ਸਾਂਭ ਕੇ ਰੱਖਣਾ, ਇਹ ਮਿੱਥ ਲਿਆ।
ਉਹ ਰਾਧਿਕਾ ਨੇ ਵੀ ਤਾਂ ਹੁਣ ਕੰਮ ਤੇ ਲੱਗ ਹੀ ਜਾਣਾ, 15-20 ਹਜ਼ਾਰ ਤੇ ਇਹਦੀ ਤਨਖਾਹ ਹੋਊਗੀ। ਇਹ ਵਿਆਜ ਵਾਲੇ ਨੂੰ ਪੈਸੇ ਦੇਈ ਜਾਊਗੀ, ਤੁਸੀਂ ਜਿਹੜੇ ਪੈਸੇ ਕਮਾਓਗੇ ਉਹ ਤੁਸੀਂ ਕਮੇਟੀ ਵਾਲਿਆਂ ਨੂੰ ਦੇਈ ਜਾਣਾ, ਔਰ ਰਲ ਮਿਲ ਕੇ ਤੁਸੀਂ ਦੋਵਾਂ ਨੇ ਵਧੀਆ ਕਰ ਲੈਣਾ, ਮੈਨੂੰ ਪਤਾ ਤੁਹਾਡਾ।
ਰਲ ਮਿਲ ਕੇ ਤਾਂ ਅੱਜੂ ਅਸੀਂ ਕਰ ਹੀ ਲੈਣਾ, ਪਰ ਇੰਨੀ ਦੇਰ ਹੋ ਗਈ ਬੈਠਿਆਂ ਨੂੰ ਤੈਨੂੰ ਗੱਲਾਂ ਕਰਦਿਆਂ ਨੂੰ। ਤੇਰੇ ਮੂੰਹੋਂ ਮੈਂ ਇੱਕ ਵਾਰ ਨਹੀਂ ਸੁਣਿਆ ਵੀ ਹਾਂ ਭਾਈ, ਮੈਂ ਮਾਮਾ ਜੀ ਤੋਂ ਪੈਸੇ ਲਏ ਹੋਏ ਨੇ, ਚਲੋ ਮੈਂ ਹੀ ਤੁਹਾਡੀ ਮਦਦ ਕਰ ਦੇਣਾ ਥੋੜ੍ਹੀ ਬਹੁਤੀ।
ਆਲਾ ਭੈਣੇ, ਤੂੰ ਮੇਰਾ ਫੋਨ ਲੈ ਲਾ, ਚੈੱਕ ਕਰ ਲਾ ਗੂਗਲ ਪੇ, ਉਹ ਮਾਈਨਸ 'ਚ 15 ਰੁਪਏ ਪਏ ਨੇ ਇਹਦੇ 'ਚ।
ਬਸ ਕਰ ਅੱਜੂ, ਇੰਨਾ ਤੂੰ ਪਰੇ ਹੀ ਰੱਖ ਲੈ ਫੋਨ ਆਪਣਾ। ਨਾਲੇ ਜਿੰਨੇ ਮਦਦ ਕਰਨੀ ਹੁੰਦੀ ਹੈ ਨਾ, ਉਹ ਬਹਾਨੇ ਨਹੀਂ ਲੱਭਦਾ, ਉਹਨੇ ਕਰ ਹੀ ਦੇਣੀ ਹੁੰਦੀ ਹੈ।
ਮਾਮੀ ਜੀ, ਉਹ ਸਮਝਾਓ ਇਹਨੂੰ, ਤੁਸੀਂ ਹਫਤਾ ਬਾਹਰ ਰਹਿਣਾ, ਇਹਨੂੰ ਆਪਣੇ ਹਫਤਾ ਘਰੇ ਰੱਖਣਾ ਵਾ। ਮੈਂ ਮਦਦ ਹੀ ਕਰਦਾ ਪਿਆ ਨਾ ਤੁਹਾਡੀ। ਹੁਣ ਤੁਸੀਂ ਕਹਿਣਾ ਅੱਜੂ ਸੁਣਾਉਂਦਾ ਪਿਆ ਵਾ।
ਚੱਲ ਬਾਹਲਾ ਨਾ ਬੋਲਿਆ ਕਰ ਤੂੰ। ਅੱਜੂ, ਤੂੰ ਨਾ ਸਾਜਰੇ ਆ ਕੇ ਇਹਨੂੰ ਲੈ ਜੀ ਬਸ।
ਠੀਕ ਆ ਮੰਮੀ ਜੀ।
ਠੀਕ।
ਕੀ ਹੈ ਮੰਮੀ, ਮੈਂ ਨਹੀਂ ਜਾਣਾ ਹੈਗਾ, ਮੇਰਾ ਬਿਲਕੁਲ ਨਹੀਂ ਮਨ ਕਰਦਾ ਪਿਆ ਉੱਧਰ ਜਾਣ ਨੂੰ। ਉੱਥੇ ਜਾਊਂਗੀ, ਉੱਥੇ ਜਾ ਕੇ ਵੀ ਤਾਂ ਮੈਨੂੰ ਤੁਹਾਡੀ ਚਿੰਤਾ ਖਾਈ ਜਾਣੀ ਆ।
ਉਹ ਕੋਈ ਗੱਲ ਨਹੀਂ ਪੁੱਤ, ਇੱਕ ਹਫ਼ਤਾ ਨਾ ਆਪਾਂ ਨੂੰ ਔਖੇ ਸੌਖੇ ਕੱਢਣਾ ਹੀ ਪੈਣਾ।
ਮੰਮੀ, ਕਈ ਵੇਲੇ ਨਾ ਮੈਨੂੰ ਉਸ ਰੱਬ ਤੇ ਨਾ ਬੜਾ ਗੁੱਸਾ ਆਉਂਦਾ ਕਿ ਅਸੀਂ ਆਪਣੀ ਜ਼ਿੰਦਗੀ 'ਚ ਕੋਈ ਗਲਤੀ ਵੀ ਨਹੀਂ ਕੀਤੀ ਤੇ ਉਹ ਸਜ਼ਾਵਾਂ ਵੀ ਦੇਈ ਜਾਂਦਾ ਪਿਆ।
ਕਿਉਂ ਕੰਡਿਆਂ ਦੇ ਨਾਲ ਭਰੀਆਂ, ਕਿਉਂ ਕੰਡਿਆਂ ਦੇ ਨਾਲ ਭਰੀਆਂ ਸਾਡੀਆਂ ਰਾਵਾਂ ਨੇ? ਇਹ ਕਿਸ ਜਨਮ ਦੀਆਂ ਰੱਬਾ ਦੱਸ ਸਜ਼ਾਵਾਂ ਨੇ? ਇਹ ਕਿਸ ਜਨਮ ਦੀਆਂ ਰੱਬਾ ਦੱਸ ਸਜ਼ਾਵਾਂ ਨੇ?
ਬੱਬੂ।
ਗੀਤਾ ਦੀਦੀ, ਤੁਸੀਂ ਕਿੱਦਾਂ, ਠੀਕ ਹੋ?
ਮੈਂ ਤਾਂ ਠੀਕ ਹਾਂ, ਉਹ ਕਿੱਦਾਂ ਗੈਰੀ? ਲਾਤਾ ਉਹਨੂੰ ਸਵਰਗਾਂ ਦੇ ਝੂਟੇ ਲੈਣ?
ਉਹ ਲੈ ਦੀਦੀ, ਫਿਕਰ ਨਾ ਕਰੋ, ਇਹਦਾ ਤਾਂ ਪੂਰਾ ਮੋਰ ਬਣਾ ਕੇ ਰੱਖਣਾ।
ਚੰਗਾ, ਬਣਾ ਬਣਾ ਇਹਦਾ ਮੋਰ। ਗੁਆਂਢ ਮੱਥੇ ਰਹਿਨੀ ਆ, ਵਿਆਹ ਲਈ ਪੈਸੇ ਚਾਹੀਦੇ ਸੀ ਵਿਆਜੂ, ਕਹਿੰਦੇ 10% ਲਵਾਂਗੇ। ਮਾੜਾ ਵੀ ਗੁਆਂਢ ਮੱਥੇ ਦਾ ਇਹਨਾਂ ਨੇ ਲਿਹਾਜ਼ ਨਹੀਂ ਕੀਤਾ।
ਤੁਹਾਨੂੰ ਦੱਸਿਆ ਤਾਂ ਸੀ ਪਹਿਲਾਂ ਕਿ ਮੇਰੀ ਵੀ ਇਹੀ ਖੁੰਦਕ ਆ। ਜਦੋਂ ਮੈਨੂੰ ਪੈਸੇ ਦੀ ਲੋੜ ਸੀ ਤੇ ਗੈਰੀ ਭਾਜੀ ਮੈਨੂੰ ਵੀ ਕਹਿੰਦਾ ਤੈਨੂੰ ਵੀ ਵਿਆਜ ਲੱਗਣੀ। ਮੈਂ ਇਹਨਾਂ ਦੇ ਇੰਨੇ ਪੈਸੇ ਕਢਾ ਕੇ ਦਿੰਨਾ। ਤੁਹਾਡੀ ਤਾਂ ਖੁੰਦਕ ਛੋਟੀ ਆ, ਪਰ ਮੇਰੀ ਖੁੰਦਕ ਵੱਡੀ ਆ, ਪਰ ਉਹ ਮੈਂ ਪੂਰੀ ਕਰਨੀ ਹੀ ਕਰਨੀ ਆ। ਠੀਕ ਆ, ਇਹ ਚਾਰ ਪੈਸੇ ਆ, ਵਿਆਜ ਤੇ ਦਿੰਨੇ ਹੋ, ਪਰ ਮਾੜੀ ਮੋਟੀ ਲਿਹਾਜ਼ਦਾਰੀਆਂ ਤਾਂ ਦੇਖਣੀਆਂ ਚਾਹੀਦੀਆਂ ਨਾ।
ਬਸ ਜਿੱਦਾਂ ਤੈਨੂੰ ਕਿਹਾ ਨਾ, ਉਦਾਂ ਉਦਾਂ ਇਹਨੂੰ ਸਵਰਗਾਂ ਦੇ ਝੂਟੇ ਦੇਈ ਜਾ। ਜਦੋਂ ਪੱਕਾ ਝੂਟਾ ਲੈ ਗਿਆ ਨਾ, ਉਦੋਂ ਇਹਦੀ ਮਾਂ ਮੱਥੇ ਤੇ ਹੱਥ ਮਾਰ ਕੇ ਰੋਊਗੀ ਫਿਰ।
ਪਰ ਦੀਦੀ, ਤੁਸੀਂ ਕਿਸੇ ਨੂੰ ਪਤਾ ਨਾ ਲੱਗਣ ਦਿਓ ਕਿ ਮੈਂ ਤੁਹਾਡੇ ਨਾਲ ਮਿਲ ਕੇ ਆਪਾਂ ਗੈਰੀ ਭਾਈ ਨੂੰ ਨਸ਼ੇ ਤੇ ਲਾ ਰਹੇ ਆ।
ਉਹ ਪਾਗਲਾ, ਮੈਂ ਦੱਸ ਕੇ ਘਰੋਂ ਬੇਘਰ ਹੋਣਾ? ਬਸ ਤੂੰ ਫੱਟੇ ਚੱਕੀ ਚੱਲ।
ਖੁੰਦਕਾਂ ਦਾ ਮੈਨੂੰ ਬਹੁਤ ਆ। ਮੈਂ ਪਿੰਡ ਜਾਣਾ ਸੀ ਵਿਆਹ ਤੇ, ਮੈਂ ਕਿਹਾ ਗੈਰੀ ਭਾਜੀ ਗੱਡੀ ਦੇ ਦਿਓ, ਆ ਟੁੱਟੀ ਸਕੂਟਰੀ ਦੇਤੀ, ਕਹਿੰਦਾ ਲੈ ਜਾ ਇਹਨੂੰ।
ਹੰਕਾਰ ਗਏ ਨੇ ਹੰਕਾਰ। ਜੇ ਇੰਨਾ ਚਿਰ ਹੋ ਗਿਆ ਹੈ ਤੈਨੂੰ ਇਹਨਾਂ ਕੋਲ ਕੰਮ ਕਰਦੇ ਹੋਏ, ਜੇ 2 ਦਿਨ ਗੱਡੀ ਲੈ ਵੀ ਜਾਏਗਾ ਤੇ ਇਹਨਾਂ ਨੂੰ ਕੋਈ ਫਰਕ ਪੈਣਾ? ਬੱਬੂ, ਉੜਦੀ ਉੜਦੀ ਗੱਲ ਮੇਰੇ ਕੰਨਾਂ ਤੱਕ ਪਹੁੰਚੀ ਹੈ ਕਿ ਇਹਨਾਂ ਦੇ ਹਿਸਾਬ ਸੂਬ 'ਚ ਫਰਕ ਵੀ ਪੈਂਦਾ ਪਿਆ।
ਉਹ ਆਹੋ ਦੀਦੀ, ਫਰਕ ਤਾਂ ਪੈਣਾ ਹੀ ਆ। ਹੁਣ ਆਪਣੀ ਮਾਂ ਨੂੰ ਕਹਿੰਦਾ ਵਾ ਕਿ ਲੱਖ ਰੁਪਈਆ ਵਿਆਜੀ ਚਾੜਨਾ, ਉਹ ਲੱਖ ਦੇ ਕੇ ਮੇਰੇ ਕੋਲ ਸਮਾਨ ਮੰਗਾਉਂਦਾ, ਤੇ ਫਰਕ ਪੈਣਾ ਹੀ ਆ।
ਹੁਣ ਇਹਨਾਂ ਨੂੰ ਪਤਾ ਲੱਗੂਗਾ, ਗੁਆਂਢ ਮੱਥੇ ਦੁਸ਼ਮਣੀਆਂ ਲੈਣੀਆਂ ਸੌਖੀਆਂ ਨਹੀਂ ਹੈਗੀਆਂ। ਬੱਬੂ, ਮੈਨੂੰ ਬਹੁਤ ਖੁੰਦਕ ਹੈ ਇਹਨਾਂ ਤੇ, ਜਦੋਂ ਇਹਨਾਂ ਨੇ ਪੈਸਿਆਂ ਵਾਸਤੇ ਮੈਨੂੰ ਮਨਾ ਕੀਤਾ ਸੀ। ਮੈਂ ਆਂਟੀ ਨੂੰ ਕਿਹਾ, ਆਂਟੀ ਥੋੜੇ ਬਹੁਤੇ ਹੀ ਦੇ ਦਿਓ। ਕਹਿੰਦੀ ਥੋੜੇ ਬਹੁਤੇ ਵੀ 10% ਤੇ ਹੀ ਦੇਣੇ ਆ। ਜੇ ਤੈਨੂੰ ਵਿਆਜ ਜ਼ਿਆਦਾ ਚੁੱਭਦਾ ਪਿਆ ਨਾ, ਰਜਿਸਟਰੀ ਲਿਆ ਆਪਣੀ, 3% ਤੇ ਦੇ ਦੇਣੀ ਹੈ।
ਤੁਸੀਂ ਦੀਦੀ ਫਿਕਰ ਨਾ ਕਰੋ, ਇਹ ਲੋਕਾਂ ਦੀਆਂ ਰਜਿਸਟਰੀਆਂ ਰੱਖਦੇ ਨਾ ਗਹਿਣੇ, ਤੇ ਮੈਂ ਇਹਨਾਂ ਨੂੰ ਐਸੇ ਮੋੜ ਤੇ ਲਿਆ ਕੇ ਖੜਾ ਕਰੂੰਗਾ ਨਾ, ਤੇ ਇਹ ਆਪਣੀ ਰਜਿਸਟਰੀ ਰੱਖਣ ਤੋਂ ਮਜਬੂਰ ਹੋ ਜਾਣਗੇ।